ਕਿਉਂਕਿ ਸਾਡੇ ਮਨਾਂ ਦੇ ਵਿੱਚ ਬਹੁਤ ਸਾਰੇ ਭਰਮ ਭੁਲੇਖੇ ਹੈ। ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ, ਉਹਦੇ ਵਿੱਚੋਂ ਬਹੁਤ ਸਾਰੀਆਂ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ ਤੇ ਬਹੁਤ ਸਾਰੀਆਂ ਜਥੇਬੰਦੀਆਂ ਆਪੋ ਆਪਦੇ ਢੰਗ ਤਰੀਕੇ ਮੁਤਾਬਕ ਸੰਘਰਸ਼ਾਂ ਦੇ ਮੈਦਾਨ ਵਿੱਚ ਹੈ। ਆਮ ਗੱਲ ਪਿੰਡਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਕਿ ਬਾਰਡਰਾਂ ਤੇ ਜਿਹੜੇ ਬੈਠੇ ਹੈ, ਉਹ ਬਾਰਡਰਾਂ ਤੇ ਬੈਠਣ ਦਾ ਫਾਇਦਾ ਕੀ ਹੈ? ਤੁਹਾਡੇ ਮਨਾਂ ਦੇ ਵਿੱਚ ਵੀ ਸਵਾਲ ਆਉਣੇ ਆ, ਬਾਰਡਰਾਂ ਤੇ ਬੈਠਣ ਦਾ ਹੁਣ ਕੀ ਬਣਨਾ ਹੈ, ਦਿੱਲੀ ਜਾਣ ਨਹੀਂ ਦਿੱਤੇ, ਇਹਨਾਂ ਗੱਲਾਂ ਦਾ ਸਰਕਾਰਾਂ ਤੇ ਕੀ ਅਸਰ ਹੋਊਗਾ? ਇਹਨਾਂ ਗੱਲਾਂ ਬਾਤਾਂ ਵਾਸਤੇ ਤੁਹਾਨੂੰ ਇਕੱਤਰ ਕੀਤਾ ਭਰਾਵੋ, ਕਿਉਂਕਿ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਹਰਿਆਣੇ ਦੇ ਤਿੰਨ ਬਾਰਡਰਾਂ ਦੇ ਉੱਤੇ ਜਿਹੜੇ ਆਪਣੇ ਸੰਘਰਸ਼ ਚੱਲ ਰਹੇ ਹੈ, ਜਿਹਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਹੋ, ਸਰਕਾਰ ਨੇ ਸਾਡੇ ਤੇ ਜ਼ਬਰ ਕੀਤੇ ਹੈ, ਡਰੋਨਾਂ ਨਾਲ ਹਮਲੇ ਕੀਤੇ ਹੈ, ਜ਼ਹਿਰੀਲੀਆਂ ਗੈਸਾਂ ਛੱਡੀਆਂ, ਸਾਡੇ ਬੰਦੇ ਚਾਰ ਸੌ ਤੇਤੀ ਫੱਟੜ ਕੀਤੇ ਹੈ, ਸ਼ੁਭਕਰਨ ਦੀ ਸਿੱਧੀ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਹੈ ਤੇ ਵੱਡੀ ਪੱਧਰ ਤੇ ਸਾਡੇ ਨੌਜਵਾਨਾਂ ਦੀਆਂ ਅੱਖਾਂ ਗਈਆਂ, ਲੱਤਾਂ ਟੁੱਟੀਆਂ, ਨਕਾਰੇ ਕੀਤੇ ਹੈ। ਇੰਨਾ ਜ਼ਬਰ ਝੱਲਣ ਦੇ ਬਾਵਜੂਦ ਅੱਜ ਵੀ ਸੰਘਰਸ਼ ਜਿਉਂ ਦੀ ਤਿਉਂ ਬਾਰਡਰਾਂ ਤੇ ਚੱਲ ਰਹੇ ਹੈ। ਮੋਰਚਿਆਂ ਦੇ ਵਿੱਚ ਸਾਡੇ ਕਿਸਾਨ ਸਾਥੀ ਡਟੇ ਹੋਏ ਹੈ। ਇਹਨਾਂ ਮੋਰਚਿਆਂ ਨੇ ਹਾਲਾਤ ਕਿਸ ਤਰ੍ਹਾਂ ਦੇ ਕੀਤੇ ਹੈ? ਜਿਹੜੇ ਲੋਕ ਕਹਿੰਦੇ ਸੀ ਵੀ ਚੋਣ ਆਪਾਂ ਹੁਣ ਨਹੀਂ ਹੋ ਸਕਦਾ ਕਿਉਂਕਿ ਚੋਣ ਜਾਬਤਾ ਲੱਗ ਗਿਆ, ਚੋਣ ਜਾਬਤੇ ਦੇ ਵਿੱਚ ਸਰਕਾਰ ਕੁਝ ਨਹੀਂ ਕਰ ਸਕਦੀ। ਚੋਣ ਜਾਬਤੇ ਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਵੀ ਆਪਣੀਆਂ ਜਥੇਬੰਦੀਆਂ, ਆਪਣੇ ਦੋਵੇਂ ਫੋਰਮ ਸੰਘਰਸ਼ਾਂ ਦੇ ਮੈਦਾਨ ਵਿੱਚ ਰਹੇ ਹੈ ਤੇ ਉਸ ਨੇ ਬਣਾ ਕੀ ਦਿੱਤਾ? ਕੱਲਾ ਪੰਜਾਬ ਦੇ ਸਮੀਕਰਨ ਨਹੀਂ ਬਦਲੇ, ਅਸੀਂ ਸਮੁੱਚੇ ਭਾਰਤ ਮੁਲਕ ਦੇ ਸਮੀਕਰਨ ਬਦਲੇ ਹੈ ਸਾਡੇ ਮੋਰਚਿਆਂ ਨੇ। ਸਾਰੇ ਭਾਰਤ ਦੇ ਵਿੱਚ ਇਹ ਕਹਿਣ ਲੱਗ ਪਏ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੀਡਰ, ਅੱਜ ਖੇਤੀਬਾੜੀ ਸੈਕਟਰ ਵੱਡੀ ਪੱਧਰ ਤੇ ਅੱਜ ਜਿਹੜਾ ਕਹਿੰਦੇ ਹੁੰਦੇ ਆ ਹਰ ਇੱਕ ਦੇ ਗਲੇ ਹੇਠੋਂ ਲੰਘਿਆ। ਪਾਰਲੀਮੈਂਟ ਦੇ ਵਿੱਚ ਉਹ ਕਿਹੜੀ ਸਟੇਟ ਹੈ, ਉਹ ਕਿਹੜਾ ਸੂਬਾ ਹੈ ਭਾਰਤ ਦਾ ਜਿਹਦੇ ਵਿੱਚ ਉਹਨਾਂ ਦੇ ਆਗੂ ਲੋਕ ਸਭਾ ਮੈਂਬਰ ਸਾਡੇ ਖੇਤੀਬਾੜੀ ਸੈਕਟਰ ਬਾਰੇ ਨਾ ਬੋਲੇ ਹੋਣ? ਇਹ ਸਾਡੀਆਂ ਪ੍ਰਾਪਤੀਆਂ ਸਾਡੇ ਮੋਰਚਿਆਂ ਦੀਆਂ। ਇਹੀ ਨਹੀਂ, ਇਸ ਤੋਂ ਵੀ ਅੱਗੇ ਉਹ ਵਿਰੋਧੀ ਧਿਰਾਂ ਜਿਹੜੀਆਂ ਮੋਦੀ ਸਰਕਾਰ ਨੇ ਖੂੰਜੇ ਲਾਈਆਂ ਹੋਈਆਂ ਸੀ, ਤੇ ਮੋਦੀ ਸਰਕਾਰ ਇੰਨੀ ਭੂਸਰੀ ਹੋਈ ਸਰਕਾਰ ਸੀ ਜਿਹੜੀ ਕਹਿੰਦੀ ਸੀ ਚਾਰ ਸੌ ਤੋਂ ਪਾਰ ਜਾਵਾਂਗੇ, ਤੇ ਸਾਡੇ ਉਹ ਸੰਘਰਸ਼ਾਂ ਨੇ ਉਹਨੂੰ ਦੋ ਸੌ ਚਾਲੀ ਇਕਤਾਲੀ ਤੇ ਸਮਟਿਆ ਕੇ ਰੱਖਤਾ, ਜਾਣੀ ਦੋ ਸੌ ਚਾਲੀ ਇਕਤਾਲੀ ਸੀਟਾਂ ਤੇ ਸੀਮਿਤ ਹੋ ਕੇ ਰਹਿ ਗਈ। ਇਹ ਵੱਡੀਆਂ ਪ੍ਰਾਪਤੀਆਂ ਸਾਡੇ ਮੋਰਚਿਆਂ ਦੀਆਂ। ਇਹਦੇ ਨਾਲ ਵਿਰੋਧੀ ਧਿਰ ਸਟਰੋਂਗ ਹੋਈ ਹੈ, ਵਿਰੋਧੀ ਧਿਰਾਂ ਦੇ ਵਿੱਚ ਜਾਨ ਪਾਈ ਹੈ ਸਾਡੇ ਮੋਰਚਿਆਂ ਨੇ। ਖੇਤੀਬਾੜੀ ਸੈਕਟਰਾਂ 'ਚ ਨਿਸ਼ਾਨੇ ਤੇ ਆਇਆ ਕੱਲਾ ਸਰਕਾਰਾਂ ਦੇ।